ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਇੱਕੀ ਜੂਨ ਦੋ ਹਜ਼ਾਰ ਪੱਚੀ ਹੈ ਤੇ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈ ਤੇ ਕਿਉਂਕਿ ਆਪਣੇ ਵੱਲੋਂ ਔਰਗੈਨਿਕ ਫਾਰਮਿੰਗ ਕੀਤੀ ਜਾਂਦੀ ਹੈ ਤੇ ਆਹ ਖੇਤੀ ਇੱਕ ਮਾਡਲ ਵਿਕਸਿਤ ਕੀਤਾ ਹੈ ਜਿਹਦੇ ਵਿੱਚ ਮਲਟੀਪਲ ਕ੍ਰੌਪਸ ਆਪਾਂ ਲੈਂਦੇ ਹਾਂ। ਇਹਦੇ ਵਿੱਚ ਗੰਨੇ ਤੋਂ ਇਲਾਵਾ ਜਿਹੜੀ ਹੈ ਤੁਹਾਡੇ ਕੋਲ ਸੀਜ਼ਨਲ ਜਿੰਨੀਆਂ ਵੀ ਸਬਜ਼ੀਆਂ ਨੇ, ਚਾਹੇ ਉਹ ਤੋਰੀ ਹੈ, ਕਰੇਲਾ, ਭਿੰਡੀ, ਗੁਆਰਾ, ਟਿੰਡੇ, ਸ਼ਿਮਲਾ ਮਿਰਚ, ਮਿਰਚ ਅਤੇ ਹੋਰ ਵੀ ਸਬਜ਼ੀ ਦੀਆਂ ਸਾਰੀਆਂ ਵਰਾਇਟੀਆਂ। ਤਾਂ ਅੱਜ ਕਿਉਂਕਿ ਅੰਤਰਰਾਸ਼ਟਰੀ ਯੋਗ ਦਿਵਸ ਹੈ ਅਤੇ ਯੋਗ ਬਾਰੇ ਤੁਸੀਂ ਜਾਣਦੇ ਹੋ ਵੀ ਇਹ ਜਿਹੜੇ ਪਤੰਜਲੀ ਰਿਸ਼ੀ ਜੀ ਹੋਏ ਨੇ, ਉਹਨਾਂ ਦੀ ਜਿਹੜੀ ਹੈ ਯੋਗ ਦੇ ਉੱਤੇ ਬੜਾ ਵੱਡਾ ਉਹਨਾਂ ਨੇ ਕੰਮ ਕੀਤਾ ਹੈ, ਯੋਗ ਪ੍ਰਤੀ ਉਹਨਾਂ ਦੀ ਕਾਫੀ ਵੱਡੀ ਦੇਣ ਹੈ। ਤਾਂ ਅੱਜ ਆਪਣੇ ਖੇਤ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ 'ਤੇ ਬ੍ਰਹਮ ਕੁਮਾਰੀ ਆਸ਼ਰਮ ਜੋ ਫਾਜ਼ਿਲਕਾ ਵੱਲੋਂ ਜਿਹੜਾ ਉਹ ਆਪਣੇ ਖੇਤ ਵਿਜ਼ਿਟ ਕੀਤੀ ਗਈ ਹੈ ਅਤੇ ਉਹਨਾਂ ਦੇ ਜੋ ਅਨੁਯਾਈ ਨੇ ਜਾਂ ਸ਼ਾਂਤੀ ਵਿੱਚ ਜਾਂ ਧਰਮ 'ਚ ਵਿਸ਼ਵਾਸ ਰੱਖਣ ਵਾਲੇ ਨੇ, ਉਹ ਆਪਣੇ ਖੇਤ ਆਏ ਨੇ ਅਤੇ ਉਹਨਾਂ ਨੇ ਇੱਥੇ ਆ ਕੇ ਯੋਗ ਅਭਿਆਸ ਦੀਆਂ ਕੁਛ ਕਿਰਿਆਵਾਂ ਕੀਤੀਆਂ, ਕਿਉਂਕਿ ਆਪਣਾ ਖੇਤ ਬਿਲਕੁਲ ਕਿਉਂਕਿ ਜੈਵਿਕ ਆਪਾਂ ਖੇਤੀ ਕਰਦੇ ਹਾਂ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਅਹਿਮੀਅਤ ਦਿੱਤੀ ਕਿ ਉਹ ਵੀ ਸ਼ੁੱਧ ਹਵਾ ਵਿੱਚ ਜਾ ਕੇ ਵੀ ਜਿਹੜਾ ਉਹ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾਵੇ। ਤਾਂ ਇਸ ਮੌਕੇ 'ਤੇ ਉਹ ਆਪਣੇ ਖੇਤ ਆਏ ਨੇ ਅਤੇ ਆ ਕੇ ਉਹਨਾਂ ਨੇ ਇੱਥੇ ਯੋਗ ਦੀਆਂ ਜੋ ਕਿਰਿਆਵਾਂ ਕੀਤੀਆਂ ਨੇ। ਤਾਂ ਨਾਲ ਆਪਾਂ ਨੂੰ ਕੁਝ ਬੂਟੇ ਦੇ ਕੇ ਗਏ ਨੇ ਅਤੇ ਜਿਹੜੇ ਆਪਾਂ ਖੇਤ ਵਿੱਚ ਲਾਵਾਂਗੇ, ਕਿਉਂਕਿ ਆਪਣਾ ਬਾਗ ਵੀ ਹੈ ਅਤੇ ਕਿਉਂਕਿ ਪ੍ਰਕਿਰਤੀ ਦੇ ਵਿੱਚ ਜਿਹੜਾ ਜਿੰਨਾ ਪ੍ਰਦੂਸ਼ਣ ਵੱਧ ਰਿਹਾ ਤਾਂ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਅਤੇ ਇਸ ਲਈ ਆਪਾਂ ਨੂੰ ਬੂਟੇ ਆਪਾਂ ਇਹਨਾਂ ਤੋਂ ਇਹਨਾਂ ਨੇ ਉਹ ਇਹਨਾਂ ਨੇ ਆਪਾਂ ਨੂੰ ਉਹ ਬੂਟੇ ਦਿੱਤੇ ਨੇ ਜੋ ਫਲਦਾਰ ਨੇ, ਜੋ ਅੱਗੇ ਫਲ ਦੇਣ ਦੇ ਕੰਮ ਵੀ ਆਉਣ ਅਤੇ ਹਵਾ ਨੂੰ ਵੀ ਸ਼ੁੱਧ ਕਰਨ। ਸੋ ਇਸ ਤਰੀਕੇ ਨਾਲ ਇਹ ਖੇਤੀ ਮਾਡਲ ਬਣਿਆ, ਜਿਹਦੇ ਵਿੱਚ ਆ ਤੁਸੀਂ ਵੇਖੋ ਗੰਨਾ ਹੈ, ਕਰੇਲਾ ਹੈ ਅਤੇ ਆਹ ਭਿੰਡੀ ਹੈ ਅਤੇ
स्वयं को पापों से मुक्त करने का पुरुषार्थ करना है।
ਬਾਕੀ ਤੁਸੀਂ ਮੇਰਾ YouTube channel Fazilka farming, ਇਸ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਆਓ ਕਿਸਾਨ ਵੀਰੋ, ਆਪਾਂ ਵੀ ਇਸ ਤਰ੍ਹਾਂ ਦਾ ਖੇਤੀ ਮਾਡਲ ਅਪਣਾਈਏ ਤੇ ਜਿਹਦੇ ਵਿੱਚ ਆਪਾਂ ਇਸ ਨੂੰ ਇੱਕ ਜੰਗਲ ਟਾਈਪ ਦਾ ਕਹਿ ਲਓ ਜਾਂ ਜੰਗਲ ਜੰਗਲ ਹੀ ਬਣਾਇਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਨੇ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਪੈਸਟੀਸਾਈਡ ਜਿਹੜਾ ਜਾਂ ਕੀਟਨਾਸ਼ਕ ਵਰਤਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਕ ਜੀਵ ਦੂਜੇ ਜੀਵ ਨੂੰ ਜਿਹੜਾ ਉਹ ਖਾ ਰਿਹਾ। ਜਿਹੜਾ ਫੂਡ ਚੇਨ ਦਾ ਇੱਕ ਸਰਕਲ ਹੁੰਦਾ, ਉਸੇ ਹਿਸਾਬ ਨਾਲ ਪ੍ਰਕਿਰਤੀ ਇਹਦੇ ਵਿੱਚ ਕੰਮ ਕਰਦੀ ਹੈ। ਤਾਂ ਜੇਕਰ ਅਸੀਂ ਚੰਗੀ
सर्व खजानों समय पर यूज कर निरंतर खुशी का अनुभव करने वाले नसीब आत्मा भव।
ਜੇਕਰ ਸਾਡਾ ਭੋਜਨ ਸ਼ੁੱਧ ਹੋਵੇਗਾ ਤਾਂ ਸਾਡੀ ਸਿਹਤ ਵੀ ਚੰਗੀ ਹੋਊਗੀ। ਤਾਂ ਇਸ ਚੀਜ਼ ਨੂੰ ਮੁੱਖ ਰੱਖਦੇ ਆਪਾਂ ਇਹ ਖੇਤੀ ਮਾਡਲ ਬਣਾਇਆ ਸੀ। ਬਾਕੀ
अब सुनो बाबा
ਇਸ ਮਾਡਲ ਬਾਰੇ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਵਿਸਥਾਰ ਨਾਲ ਗੱਲ ਕਰਾਂਗੇ।
बाप दादा द्वारा ब्राह्मण जन्म होते ही सारे जीव के लिए अनेक श्रेष्ठ खुशी के खजाने प्राप्त होते हैं। इसलिए आपके नाम से ही अब तक अनेक भक्त अल्पकाल की खुशी में आ जाते, आपके जड़ चित्रों को देखकर खुशी में नाचने लगते। ऐसे आप सब खुश नसीब हो, बहुत खजाने आपको मिले हैं, लेकिन क्या करो, सिर्फ समय पर यूज करो। चाबी को सदा सामने रखो। चाबी कौन है? बाबा। सदा स्मृति में रखो और स्मृति को स्वरूप में लाओ, तो निरंतर खुशी का अनुभव होता रहेगा। स्लोगन, बाप की श्रेष्ठ आशाओं का दीपक जगाने वाले ही कुल दीपक है। बाप की श्रेष्ठ आशाओं का दीपक जगाने वाले ही कुल दीपक है।
ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਤੇ ਬ੍ਰਹਮ ਕੁਮਾਰ ਆਸ਼ਰਮ ਵੱਲੋਂ ਆਪਣੇ ਖੇਤ ਵਿਜ਼ਿਟ ਕੀਤੀ ਗਈ ਤੇ ਇਹਨਾਂ ਲਈ ਆਪਾਂ ਇਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦੀ ਹਾਂ।
अव्यक्त में रहने का अभ्यास करो। अंदर
ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बाहर होने का मेहनत से और अनुभवों के सागर में समा जाओ।
ਤੇ ਕਿਸਾਨ ਵੀਰੋ, ਯੋਗਿਕ ਸਰੀਰ ਨੂੰ ਤੰਦਰੁਸਤ ਅਸੀਂ ਰੱਖਣਾ ਹੈ, ਜਿਸ ਤਰੀਕੇ ਨਾਲ ਵੀ ਰੱਖੀਏ, ਚਾਹੇ ਯੋਗਿਕ ਕਿਰਿਆਵਾਂ ਨਾਲ ਜਾਂ ਹੋਰ ਕਸਰਤਾਂ ਨਾਲ, ਪਰ ਯੋਗ ਜਿਹੜਾ ਹੈ ਇਹ ਸਰੀਰਕ ਅਤੇ ਮਾਨਸਿਕ ਦੋਵੇਂ ਅਵਸਥਾਵਾਂ ਨੂੰ ਸੰਤੁਲਿਤ ਰੱਖਦਾ ਹੈ ਅਤੇ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ।
एक तो अनुभव नहीं, अर्थात एक तो अनुभव करके अनुभव के तालाब में नहीं नहाओ। एक तो अनुभव किया और तालाब में नहाओ। सागर के बच्चे हो ना, अनुभवों के सागर
ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तालाब में कब तक।